ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ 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 ਗਉੜੀ ਮਾਲਾ ਪੰਝੁਆ ਮਾਦੂ ਹਰ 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 ਮੁਖ ਕਹੀਐ ਹਮ ਤੇ ਕਛੂ ਨਾ ਹੋਵੈ ਸੁਆਮੀ ਜੋ ਰਖੋ ਤਿਉ ਰਹੀਐ ਰਹਾਉ ਕਿਆ ਕਿਛ ਕਰੈ ਕੀ ਕਰਨੈ ਹਾਰਾ ਕਿਆ ਇਸ ਹਾਥ ਵਿਚਾਰੇ ਜਿਤ ਤੁਮ ਲਾਵਹੁ ਤਿਤਹੀ ਲਾਗਾ ਪੂਰਨ ਖਸਮ ਹਮਾਰੇ ਕਰੋ ਕਿਰਪਾ ਸਰਬਕੇ ਦਾਤੇ ਏਕ ਰੂਪ ਲਿਵ ਲਾਵਹੁ ਨਾਨਕ ਕੀ ਬੇਨੰਤੀ ਹਰ ਪਹਿ ਆਪਣਾ ਨਾਮ ਜਪਾਵਹੁ ਰਾਗ ਗਉੜੀ ਮਾਝ ਮਹੱਲਾ 5 ਇਕ ਓੰਕਾਰ ਸਤਗੁਰ ਪ੍ਰਸਾਦ ਦੀਨ ਦਇਆਲ ਦਮੋਦਰ ਰਾਯਾ ਜੀਉ ਕੋਟ ਜਨਾ ਕਰ ਸੇਵ ਲਗਾਇਆ ਜੀਉ ਭਗਤ ਵੱਛਲ ਤੇਰਾ ਬਿਰਦ ਰਖਾਇਆ ਜੀਉ ਪੂਰਨ ਸਬਨੀ ਜਾਈ ਜੀਉ ਕਿਉ ਪੇਖਾਂ ਪ੍ਰੀਤਮ ਕਵਨ ਸੁ ਕਰਨੀ ਜੀਉ ਸੰਤਾਂ ਦਾਸੀ ਸੇਵਾ ਚਰਨੀ ਜੀਉ ਇਹੋ ਜੀਉ ਬਤਾਈ ਬਲ ਬਲ ਜਾਈ ਜੀਉ ਕਿਸ ਨਿਮਨੇਵਲਾ ਗੋਪਾਈ ਜੀਓ ਉਥੀ ਪੰਡਤ ਬੇਦ ਖੋਜਨਤਾ ਜੀਓ ਹੋਏ ਬੈਰਾਗੀ ਤੀਰਥ ਨਾਵਨਤਾ ਜੀਓ ਗੀਤ ਨਾਦ ਕੀਰਤਨ ਗਾਵਨਤਾ ਜੀਓ ਹਰ ਨਿਰਪੋ ਨਾਮ ਧਿਆਈ ਜੀਓ ਭਏ ਕਿਰਪਾਲ ਸੁਆਮੀ ਮੇਰੇ ਜੀਓ ਪਤ ਤੋ ਪਵਿੱਤ ਲਗ ਗੁਰਕੇ ਪੈਰੇ ਜੀਓ ਪ੍ਰਮਾ ਭਉ ਕਾਟ ਕੀਏ ਨਿਰਵੈਰੇ ਜੀਓ ਗੁਰਮਾਨ ਕੀ ਆਸ ਪੁਰਾਈ ਜੀਓ ਜਿਨ ਨਾਉ ਪਾਇਆ ਸੋ ਤਨਮਨਤਾ ਜੀਓ ਜਿਨ ਪ੍ਰਭ ਧਿਆਇਆ ਸੋ ਸੋਭਾਵੰਤਾ ਜੀਓ ਜਿਸ ਸਾਧੂ ਸੰਗਤ ਤਿਸ ਸਭ ਸੁਕਰਣੀ ਜੀਓ ਜਨ ਨਾਨਕ ਸਹਿਜ ਸਮਾਈ ਜੀਓ ਗੋੜੀ ਮਹੱਲਾ ਪੰਜਵਾਂ ਮਾਸ ਆਓ ਹਮਾਰੇ RAM ਪਿਆਰੇ ਜੀਓ ਰੈਣ ਦਿਨਸ ਸਾਸ ਸਾਸ ਚਤਾਰੇ ਜੀਉ ਸੰਤ ਦੇਉ ਸੰਦੇਸਾ ਪੈ ਚਰਨਾਰੇ ਜੀਉ ਤੁਦ ਬਿਨ ਕਿਤ ਬਿਦ ਤਰੀਐ ਜੀਉ ਸੰਗ ਤੁਮਾਰੈ ਮੈਂ ਕਰੇ ਅਨੰਦਾ ਜੀਉ ਵਣ ਤੈਨ ਤੇ ਭਵਨ ਸੁਖ ਪਰਮਾਨੰਦਾ ਜੀਉ ਸੇਜ ਸੁਹਾਵੀ ਇਹੋ ਮਨ ਬਿਕ ਸੰਦਾ ਜੀਉ ਤੇਖ ਦਰਸ਼ਨ ਇਹੋ ਸੁਖ ਲਹੀਐ ਜੀਉ ਚਰਨ ਪਖਾਰ ਕਰੀ ਨਿਤ ਸੇਵਾ ਜੀਉ ਪੂਜਾ ਅਰਚਾ ਬੰਦਨ ਦੇਵਾ ਜੀਉ ਦਾਸਨ ਦਾਸ ਨਾਮ ਜਪ ਲੇਵਾ ਜੀਉ ਬਿਨੋ ਠਾਕੁਰ ਪੈ ਕਹੀਐ ਜੀਉ ਇਸ ਪੁੰਨੀ ਮੇਰੀ ਮਨ ਤਨ ਹਰਿਆ ਜੀਉ ਦਰਸ਼ਨ ਪੇਖਤ ਸਭ ਦੁੱਖ ਪਰ ਹਰਿਆ ਜੀਉ ਹਰ ਹਰ ਨਾਮ ਜਪੇ ਜਪ ਤਰਿਆ ਜੀਉ ਇਹੋ ਅਜਰ ਨਾਨਕ ਸੁਖ ਸਹੀਐ ਜੀਉ ਗੋੜੀ ਮਾਜ ਮਹੱਲਾ ਪੰਜਵਾ ਸੁਣ ਸੁਣ ਸਾਜਨ ਮਨ ਮਿਤ ਪਿਆਰੇ ਜੀਓ ਮਨ ਤਨ ਤੇਰਾ ਇਹੋ ਜੀਓ ਭੇਵਾਰੇ ਜੀਓ ਵਿਸਰਨਾਹੀ ਪ੍ਰਭ ਪ੍ਰਾਨ ਆਧਾਰੇ ਜੀਓ ਸਦਾ ਤੇਰੀ ਸਰਨਾਈ ਜੀਓ ਜਿਸ ਮਿਲਿਆ ਮਨ ਜੀਵੇ ਭਾਈ ਜੀਓ ਗੁਰ ਪ੍ਰਸਾਦੀ ਸੋ ਹਰ ਹਰ ਪਾਈ ਜੀਓ ਸਭ ਕਿਸ ਪ੍ਰਭ ਕਾ ਪ੍ਰਭ ਕੀਆ ਜਾਈ ਜੀਓ ਰਬ ਕੋ ਸਦ ਬਲ ਜਾਈ ਜੀਓ ਇਹੋ ਨਿਧਾਨ ਜੱਪੈ ਬੜ ਭਾਗੀ ਜੀਓ ਨਾਮ ਨਿਰੰજન ਏਕ ਲਿਵ ਲਾਗੀ ਜੀਓ ਗੁਰ ਪੂਰਾ ਪਾਇਆ ਸਭ ਦੁੱਖ ਮਟਾਇਆ ਜੀਓ ਆਠ ਪਹਿਰ ਗੁਣ ਗਾਇਆ ਜੀਓ ਰਤਨ ਪਦਾਰਥ ਹਰ ਨਾਮ ਤੇ ਮਾਰਾ ਜੀਓ ਤੂੰ ਸੱਚਾ ਸਾਹ ਭਗਤ ਬਣ ਜਾ ਰਾ ਜੀਓ ਹਰ ਧਨ ਰਾਸ ਸੱਚ ਵਾਪਾਰਾ ਜੀਓ ਜਨਨਾਨਕ ਸਤ ਬਲੇ ਹਾਰਾ ਜੀਉ ਰਾਗ ਗੌੜੀ ਮਾਜ ਮਹੱਲਾ ਪੰਜਵਾਂ ਇੱਕ ਓੰਕਾਰ ਸਤਗੁਰ ਪ੍ਰਸਾਦ ਤੂੰ ਮੇਰਾ ਬਹੁਮਾਨ ਕਰਤੇ ਤੂੰ ਮੇਰਾ ਬਹੁਮਾਨ ਜੋਰ ਤੁਮਾਰੈ ਸੁਖ ਵਸਾਂ ਸੱਚ ਸ਼ਬਦ ਨਿਸ਼ਾਨ ਰਹਾਉ ਸੱਬੇ ਗੱਲਾਂ ਜਾਤੀਆਂ ਸੁਣ ਕੇ ਚੁੱਪ ਕੀਆ ਕਦ ਹੀ ਸੁਰਤ ਨਾ ਲੱਦੀਆ माया मोहड़िया ਦੇ ਬੁਝਾਰਤ ਸਾਰਤਾ ਸੇ ਅੱਖੀ ਦਿੱਟੜਿਆ ਕੋਈ ਜੇ ਮੂਰਖ ਲੋਭੀਆ ਮੂਲ ਨਾ ਸੁਣੀ ਕਹਿਆ ਇੱਕਸ ਦੋਹੋਂ ਚੋਹ ਕਿਆ ਗਣੀ ਸਭ ਇਕਤ ਸਾਜ ਮੁਠੀ ਇੱਕ ਅਦ ਨਾਏ ਰਸਿੜਾ ਕਾਵਿਰਲੀ ਜਾਏ ਉਠੀ ਭਗਤ ਸੱਚੇ ਦਰਸੋਂ ਹੁੰਦੇ ਅਨੰਦ ਕਰਹਿ ਦਿਨ ਰਾਤ ਰੰਗ ਰੱਤੇ ਪਰਮੇਸ਼ਰੈ ਜਨਨਾਨਿਕ ਤਿਨ ਬਲ ਜਾਤ ਗੌੜੀ ਮਹੱਲਾ ਪੰਜਵਾ ਮਾਂਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰ ਆਰਾਦੀਐ ਪੂਰਨ ਸਤਗੁਰ ਗਿਆਨ ਰਹਾ ਜਿਤ ਘਟ ਵੱਸੈ ਪਾਰ ਬ੍ਰਹਮ ਸੋਈ ਸੁਹਾਵਾਥਾਂ ਜਮ ਕੰਕਰ ਨੇੜ ਨਾ ਆਵਈ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨਾ ਜਾਣੀਆ ਨਾ ਜਾਪੈ ਆਰਾਧ ਊਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ ਭਏ ਕਿਰਪਾਲ ਗੁਸਾਈਆਂ ਨੱਟੇ ਸੋਗ ਸੰਤਾਪ ਤੱਤੀ ਵਾਹ ਨਾ ਲੱਗਈ ਸਤਗੁਰ ਰੱਖੇ ਆਪ ਗੁਰ ਨਾਰਾਇਣ ਦਈਓ ਗੁਰ ਗੁਰ ਸੱਚਾ ਸਿਰਜਨ ਹਾਰ ਗੁਰ ਟੁੱਟੈ ਸਭ ਕਿਛ ਪਾਇਆ ਜਨ ਨਾਨਕ ਸਦ ਬਲੇਹਾਰ ਗੋੜੀ ਮਾਜ ਮਹੱਲਾ ਪੰਜਵਾ ਹਰਿ ਰਾਮ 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 ਰਾਮਾ ਜਪ ਪੂਰਨ ਹੋਏ ਕਾਮਾ ਰਹਾ ਰਾਮ ਗੋਬਿੰਦ ਜਪੇਂਦਿਆ ਹੁਆ ਮੁਖ ਪਵਿੱਤਰ ਹਰ ਜਸ ਸੁਣੀਐ ਜਿਸ ਤੇ ਸੋਈ ਭਾਈ ਮਿੱਤਰ ਸਭ ਪਦਾਰਥ ਸਭ ਫਲਾ ਸਰਬ ਗੁਣਾ ਜਿਸ ਮਾਹੇ ਕਿਉ ਗੋਬਿੰਦ ਮਨਹੁ ਵਿਸਾਰੀਐ ਜਿਸ ਸਿਮਰਤ ਦੁਖ ਜਾਏ ਜਿਸ ਲੜ ਲੱਗੇ ਜੀਵੀ ਐ ਭਵਜਲ ਪਈਏ ਪਾਰ ਮਿਲ ਸਾਧੂ ਸੰਗ ਉਧਾਰ ਹੋਏ ਮੁਖ ਊਜਲ ਦਰਬਾਰ ਜੀਵਨ ਰੂਪ ਗੋਪਾਲ ਜਸ ਸੰਤ ਜਨਾ ਕੀ ਰਾਸ ਨਾਨਕ ਉਬਰੇ ਨਾਮ ਜਪ ਦਰ ਸੱਚੈ ਸਾ ਬਾਸ ਗੌੜੀ ਬਾਜ ਮਹੱਲਾ ਪੰਜਵਾਂ ਮੀਠੇ ਹਰ ਗੁਣ ਗਾਓ ਜਿੰਦੂ ਤੂੰ ਮੀਠੇ ਹਰ ਗੁਣ ਗਾਓ ਸੱਚੇ ਸੇ ਤੀਰਤਿਆਂ ਮਿਲਿਆ ਨਿ ਥਾਵੇਂ ਥਾਉ ਰਹਾਉ ਹੋਰ ਸਾਧ ਸਭ ਫਿੱਕਿਆ ਤਨ ਮਨ ਫਿੱਕਾ ਹੋਏ ਵਿਣ ਪਰਮੇਸ਼ਰ ਜੋ ਕਰੇ ਫਿੱਟ ਸੋ ਜੀਵਨ ਸੋਏ ਅੰਚਲ ਗਹਿ ਕਾ ਸਾਧਕਾ ਤਰਨਾ ਇਹੋ ਸੰਸਾਰ ਪਾਰ ਬ੍ਰਹਮ ਆਰਾਦੀ ਐ ਉਧਰ ਐ ਸਭ ਪਰਵਾਰ ਸਾਜਨ ਬੰਦ ਸੁਮਿੱਤਰ ਸੋ ਹਰ ਨਾਮ ਹਿਰਦੈ ਦੇ ਔਗਣ ਸਭ ਮਟਾਏ ਕੈ ਪਰਪੁਪਕਾਰ ਕਰੇ ਮਾਲਖ ਜਾਨਾ ਤੇ ਹਉ ਘਰ ਹਰ ਕੇ ਚਰਨ ਨਿਧਾਨ ਨਾਨਕ ਜਾਚਕ ਦਰ ਤੇ ਰਬ ਤੁਧਨੋ ਮੰਗੇ ਦਾਨ ਇਕ ਓੰਕਾਰ ਸਤਗੁਰ ਪ੍ਰਸਾਦ ਰਾਗ ਗਉੜੀ ਮਹੱਲਾ 9 ਸਾਦੋ ਮਨ ਕਾਮਾਣ ਤਿਆਗੋ ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਤੇ ਅਹਨਸ ਭਾਗੋ ਰਹਾ ਸੁਖ ਦੁਖ ਦੋਨੋ ਸਮ ਕਰ ਜਾਨੈ ਔਰ ਮਾਨ અપਮਾਨ ਹਰਖ ਸੋਗ ਤੇ ਰਹੈ ਅਤੀਤਾ ਤਿੰਨ ਜਗ ਤਤ ਪਛਾਨਾ ਉਸਤਤ ਨਿੰਦਾ ਦਉ ਤਿਆਗੈ ਖੋਜੈ ਪਦ ਨਿਰਵਾਨਾ ਜਨ ਨਾਨਕ ਇਹੋ ਖੇਲ ਕਠਨ ਹੈ ਕਿਨਹੁ ਗੁਰਮੁਖ ਜਾਨਾ ਗੌੜੀ ਮਹੱਲਾ ਨਵਾ ਸਾਧੂ ਰਚਨਾ ਰਾਮ ਬਣਾਈ ਇੱਕ ਬਿਨਸੈ ਇੱਕ ਅਸਥਰਮਾਨ ਅਚਰਜ ਲਖਿਓ ਨਾ ਜਾਈ ਰਹਾ ਕਾਮ ਕ੍ਰੋਧ ਮੋਹ ਬਸ ਪ੍ਰਾਨੀ ਹਰ ਮੂਰਤ ਬਿਸਰਾਈ ਝੂਠਾ ਤਨ ਸਾਚਾ ਕਰਮਾਨਿਉ ਜਿਉ ਸੁਪਨਾ ਰਹਿ ਨਾਈ ਜੋ ਦੀਸੈ ਸੋ ਸਗਲ ਬਨਾਸੈ ਜੋ ਬਾਦਰ ਕੀ ਛਾਈ ਜਨ ਨਾਨਕ ਜਗ ਜਾਣਿਓ ਮਿੱਥਿਆ ਰਹਿਓ ਰਾਮ ਸਰਨਾਈ ਗੌੜੀ ਮਹੱਲਾ ਨੋਆ ਪ੍ਰਾਨੀ ਕੋ ਹਰ ਜਸ ਮਨ ਨਹੀਂ ਆਵੇ ਐਨ ਸਮਗਨ ਰਹਿ ਮਾਇਆ ਮੈਂ ਕਹੋ ਕੈਸੇ ਗੁਣ ਗਾਵੇ ਰਹਾਉ ਪੂਤ ਮੀਤ ਮਾਇਆ ਮਮਤਾ ਸਿਓ ਇਹੇ ਵਿਦ ਆਪ ਬੰਧਾਵੇ ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹੋ ਜਗ ਦੇਖ ਤਾਸ ਉੱਠ ਧਾਵੇ ਪੁਗਤ ਮੁਕਤ ਕਾ ਕਾਰਨ ਸਵਾਮੀ ਮੂੜ ਤਾਹਿ ਬਿਸਰਾਵੈ ਜਨ ਨਾਨਕ ਕੋਟਨ ਮੈਂ ਕੋਉ ਭਜਨ ਰਾਮ ਕੋ ਪਾਵੇ ਗੌੜੀ ਮਹੱਲਾ ਨ ਆਵੇ ਗੌੜੀ ਮਹੱਲਾ ਨੋ ਸਾਧੂ ਇਹੋ ਮਨ ਗਹਿਉ ਨਾ ਜਾਈ ਚੰਚਲ ਤ੍ਰਿਸ਼ਨਾ ਸੰਗ ਬਸਤ ਹੈ ਜਾ ਤੀ ਫਿਰ ਨਾ ਰਹਾਈ ਰਹਾਉ ਤਤਨ ਕਰੋਧ ਘਟ ਹੀ ਕੇ ਭੀਤਰ ਜਿਹੇ ਸੁਧ ਸਭ ਬਿਸਰਾਈ ਰਤਨ ਗਿਆਨ ਸਭ ਕੋ ਹਿਰ ਲੀਨਾ ਤਾਂ ਸਿਉ ਕਛ ਨਾ ਬਸਾਈ ਜੋਗੀ ਯਤਨ ਕਰਤ ਸਭ ਹਾਰੇ ਗੁਣੀ ਰਹੇ ਗੁਨ ਗਾਈ ਜਨ ਨਾਨਕ ਹਰ ਭਏ ਦਿਆਲਾ ਤਉ ਸਭ ਬਿਦ ਬਨ ਆਈ ਗੌੜੀ ਮਹੱਲਾ ਨੋ ਸਾਧੂ ਗੋਬਿੰਦ ਕੇ ਗੁਨ ਗਾਉ ਮਾਨਸ ਜਨਮ ਅਮੋਲਕ ਪਾਇਓ ਵਿਰਥਾ ਕਾਹੀ ਗਵਾਵੋ ਰਹਾਉ ਪਤ ਤਪਨੀਤ ਦੀਨ ਬੰਦ ਹਰ ਸਰਨ ਤਾਹੇ ਤੁਮ ਆਵੋ ਗਜ ਕੋ ਤਰਾਸ ਮਿਟਿਓ ਜੇ ਸਿਮਰਤ ਤੁਮ ਕਾਹੀ ਬਿਸਰਾਵ ਤਜ ਅਭਮਾਨ ਮੋਹ ਮਾਇਆ ਪੁਨ ਭਜਨ ਰਾਮ ਚਿਤ ਲਾਵੋ ਨਾਨਕ ਕਹਿਤ ਮੁਕਤ ਪੰਤ ਇਹੋ ਗੁਰਮਖ ਹੋਏ ਤੁਮ ਪਾਵੋ ਗੌੜੀ ਮਹੱਲਾ ਨੋਆ ਕਉ ਮਾਈ ਭੂਲਿਓ ਮਨ ਸਮਝਾਵੇ ਬੇਦਪ੍ਰਾਨ ਸਾਧ ਮੰਗ ਸੁਨਕਰ ਨਿਮਖ ਨਾ ਹਰ ਗੁਣ ਗਾਵੇ ਰਹਾਉ ਦੁਰਲੱਭ ਦੇਹ ਪਾਏ ਮਾਨਸ ਕੀ ਬਿਰਥਾ ਜਨਮ ਸਰਾਵੇ ਮਾਇਆ ਮੋਹ ਮਹਾ ਸੰਕਟ ਬਨ ਤਾ ਸਿਉ ਰੁੱਤ ਉਪਜਾਵੇ ਅੰਤਰ ਬਾਹਰ ਸਦਾ ਸੰਗ ਪ੍ਰਭ ਤਾ ਸਿਉ ਨੇਹੋ ਨਾ ਲਾਵੇ ਨਾਨਕ ਮੁਕਤ ਤਾਹੇ ਤੁਮ ਮੰਨੋ ਜਿਹ ਕਟ ਰਾਮ ਸਮਾਵੈ ਗੌੜੀ ਮਹੱਲਾ ਨੋ ਸਾਧੂ ਰਾਮ ਸਰਨ ਬਿਸਰਾਮਾ ਬੇਦਪਰਾਨ ਪੜੇ ਕੋ ਇਹ ਗੁਣ ਸਿਮਰੇ ਹਰ ਕੋ ਨਾਮਾ ਰਹਾਉ ਲੋਭ ਮੋਹ ਮਾਇਆ ਮਮਤਾ ਫਨ ਆਉ ਬਿਖਿਆਨ ਕੀ ਸੇਵਾ ਹਰਖ ਸੋਗ ਪਰਸੈ ਜੇ ਨਾਹਿ ਸੋ ਮੂਰਤ ਹੈ ਦੇਵਾ ਸੁਰਗ ਨਰਕ ਅੰਮ੍ਰਿਤ ਬੇਖ ਇਹ ਸਭ ਕਿਉ ਕੰਚਨ ਅਰ ਪੈਸਾ ਉਸਤਤ ਨਿੰਦਾ ਇਹ ਸਮਝਾ ਕੈ ਲੋਭ ਮੋਹ ਫੁਨ ਤੈ ਸਾ ਦੁਖ ਸੁਖ ਇਹ ਬਾਂਦੇ ਜੇ ਨਾਹਿ ਤਿਹ ਤੁਮ ਜਾਨੋ ਗਿਆਨੀ ਨਾਨਕ ਮੁਕਤ ਤਾਹਿ ਤੁਮ ਮਾਨੂ ਇਹ ਬਿਦ ਕੋ ਜੋ ਪ੍ਰਾਨੀ ਗੌੜੀ ਮਹੱਲਾ ਨੌਆ ਮਨ ਰੇ ਕਹਾਂ ਭਇਓ ਤੈ ਬੌਰਾ ਐਹਨਸ ਆਉਦ ਘਟੈ ਨਹੀਂ ਜਾਣੈ ਭਇਓ ਲੋਭ ਸੰਗ ਹੋ ਰਾਰਾਹਾ ਜੋ ਤਨ ਤੈ ਆਪਣੋ ਕਰ ਮਾਨਿਉ ਹਰ ਸੁੰਦਰ ਗ੍ਰਹਿਨਾਰੀ ਇਨ ਮੈਂ ਕਛ ਤੇਰੋ ਰੇ ਨਾਹਿਨ ਦੇਖੋ ਸੋਚ ਵਿਚਾਰੀ ਰਤਨ ਜਨਮ ਆਪਣੋ ਤੈ ਹਾਰਿਉ ਗੋਬਿੰਦ ਗਤ ਨਹੀਂ ਜਾਣੀ ਨਿਮਕ ਨਾ ਲੀਨ ਭਇਓ ਚਰਨਨ ਸਿਉ ਬਿਰਥਾ ਯਉ ਜਿਸ ਰਾਣੀ ਕਹੋ ਨਾਨਕ ਸੋਈ ਨਰ ਸੁਖੀਆ RAM ਨਾਮ ਗੁਣ ਗਾਵੇ ਔਰ ਸਗਲ ਜਗ ਮਾਇਆ ਮੋਹਿਆ ਨਿਰਪੈ ਪਦ ਨਹੀਂ ਪਾਵੇ ਗੌੜੀ ਮਹੱਲਾ ਨੋ ਨਰ ਅਚੇਤ ਪਾਪ ਤੇ ਡਰੇ ਦੀਨ ਦਇਆਲ ਸਗਲ ਭੈ ਭੰਜਨ ਸਰਨ ਤਾਹੇ ਤੁਮ ਪਰੇ ਰਹਾਉ ਬੇਦਪਰਾਨ ਜਾਸ ਗੁਣ ਗਾਵਤ ਤਾ ਕੋ ਨਾਮ ਹੀਐ ਮੋ ਧਰਿ ਦੀ ਪਰਮਨਾਨ ਨਾਮ ਜਗਤ ਮੈਂ ਹਰ ਕੋ ਸਿਮਰ ਸਿਮਰ ਕਸਮਲ ਸਬਹਾਰ ਰੇ ਮਾਨਸ ਦੇਹ ਬੋਹਰ ਨਹ ਪਾਵੈ ਕਛੂ ਉਪਾਉ ਮੁਕਤ ਕਾ ਕਰ ਰੇ ਨਾਨਕ ਕਹਿਤ ਗਾਏ ਕਰ ਨਾਮ ਮੈਂ ਭਵ ਸਾਗਰ ਕੈ ਪਾਰ ਉਤਰ ਰੇ ਰਾਗ ਗੌੜੀ ਅਸ਼ਟਪਦੀਆਂ ਮਹੱਲਾ ਪਹਿਲਾ ਗੌੜੀ ਗੁਆਰ ਰੀ ਇਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ ਨਿਦ ਸਿਧ ਨਿਰਮਲ ਨਾਮ ਵਿਚਾਰ ਪੂਰਨ ਪੂਰ ਰਹਾ ਬਖਮਾਰ ਤ੍ਰਿਕੁਟੀ ਛੂਟੀ ਬਿਮਲ ਮਝਾਰ ਗੁਰ ਕੀ ਮਤ ਜੀਏ ਆਈ ਕਾਰ ਇਨ ਬਿਦ ਰਾਮ ਰਮਤ ਮਨ ਮਾਨਿਆ ਗਿਆਨ ਅੰਜਨ ਗੁਰ ਸ਼ਬਦ ਪਛਾਨਿਆ ਰਹਾਉ ਇਕ ਸੁਖ ਮਾਨਿਆ ਸਹਿਜ ਮਲਾਇਆ ਨਿਰਮਲ ਬਾਣੀ ਭਰਮ ਚੁਕਾਇਆ ਲਾਲ ਭਏ ਸੂਹਾ ਰੰਗ ਮਾਇਆ ਨਦਰ ਭਈ ਬੇਖ ਠਾਕ ਰਹਾਇਆ ਉਲਟ ਭਈ ਜੀਵਤ ਮਰ ਜਾ ਗਿਆ ਸ਼ਬਦ ਰਵੇ ਮਨ ਹਰ ਸਿਓ ਲੱਗ ਗਿਆ ਰਸ ਸੰਗ੍ਰਹਿ ਬੇਖ ਪਰ ਹਰ त्या ਗਿਆ ਭਾਏ ਬਸੇ ਜਮ ਕਾ ਪਉ ਭਾਗਿਆ ਸਾਧ ਰਹੇ ਬਾਦੰ ਅਹੰਕਾਰਾ ਚਿਤ ਹਰ ਸਿਓ ਰਾਤਾ ਹੁਕਮ ਅਪਾਰਾ ਜਾਤ ਰਹੇ ਪਤ ਕੇ ਆਚਾਰਾ ਦ੍ਰਿਸ਼ਟ ਭਈ ਸੁਖ ਆਤਮ ਧਾਰਾ ਤੁਜ ਬਿਨ ਕੋਏ ਨਾ ਦੇਖੋ ਮੀਤ ਕਿਸ ਸੇਵੂ ਕਿਸ ਦੇਵੋਂ ਚੀਤ ਕਿਸ ਪੂਚੋ ਕਿਸ ਲਾਗੋਂ ਪਾਏ ਕਿਸ ਉਪਦੇਸ਼ ਰਹਾ ਲਿਵ ਲਾਏ ਗੁਰ ਸੇਵੀ ਗੁਰ ਲਾਗੋਂ ਪਾਏ ਭਗਤ ਕਰੀ ਰਾਚੋ ਹਰ ਨਾਏ ਸਿੱਖਿਆ ਦੀਖਿਆ ਭੋਜਨ ਪਾਉ ਹੁਕਮ ਸੰਜੋਗੀ ਨਿਜ ਘਰ ਜਾਓ ਗਰਭ ਗਤਨ ਸੁਖੀ ਆਤਮ ਧਿਆਨਾ ਜੋਤ ਭਈ ਜੋਤੀ ਮਾਹੇ ਸਮਾਨਾ ਲਿਖਤ ਮਿਟੈ ਨਹੀਂ ਸ਼ਬਦ ਨਿਸ਼ਾਨਾ ਕਰਤਾ ਕਰਨਾ ਕਰਤਾ ਜਾਨਾ ਨਹਿ ਪੰਡਤ ਨਹਿ ਚਤੁਰ ਸਿਆਨਾ ਨਹਿ ਭੂਲੋ ਨਹਿ ਪਰਮ ਭੁਲਾਨਾ ਕਥੋ ਨਾ ਕਥਨੀ ਹੁਕਮ ਪਛਾਨਾ ਨਾਨਕ ਗੁਰਮਤ ਸਹਿਜ ਸਮਾਨਾ ਗੌੜੀ ਗਵਾਰੀ ਮਹੱਲਾ ਪਹਿਲਾ ਮਾਨਕ ਕੁੰਚਰ ਕਾਇਆ ਉਧਿਆਨ ਗੁਰ ਅੰਕਸ ਸੱਚ ਸ਼ਬਦ ਨੀਚਾਨ ਰਾਜ ਦਵਾਰ ਐ ਸੋਬ ਸੋਮਾਨ ਚਤਰਾਈ ਨਹ ਚੀਨਿਆ ਜਾਏ ਬਿਨ ਮਾਰੇ ਕਿਉ ਕੀਮਤ ਪਾਏ ਰਹਾਉ ਕਰ ਮਹਿ ਅੰਮ੍ਰਿਤ ਤਸ ਕਰਲੇ ਨੰਨਾਕਾਰ ਨ ਕੋਈ ਕਰੇ ਰੱਖੈ ਆਪ ਵਡਿਆਈ ਦੇਈ ਨੀਲ ਅਨੀਲ ਅਗਨ ਇਕ ਠਾਈ ਜਲ ਨਿਵਰੀ ਗੁਰਬੂਜ ਬੁਝਾਈ ਮਨ ਦੇ ਲੀਆ ਰਹਿਸ ਗੁਣ ਗਾਈ ਜੈਸਾ ਘਰ ਬਾਹਰ ਸੋ ਤੈਸਾ ਬੈਸ ਗੁਫਾ ਮੈਂ ਆਖੋ ਕੈਸਾ ਸਾਗਰ ਡੂ ਘਰ ਨਿਰਪੋ ਐਸਾ ਮੂਹੇ ਕਉ ਕਹੋ ਮਾਰੇ ਕੌਣ ਨ ਡਰੇ ਕਉ ਕੈਸਾ ਡਰ ਕਵਣ ਸ਼ਬਦ ਪਛਾਨੈ ਤੀਨੇ ਭੌਣ ਜਿਨ ਕਹਿਆ ਤਿਨ ਕਹਿਨ ਵਖਾਨਿਆ ਜਿਨ ਬੂਝਿਆ ਤੈਨ ਸਹਜ ਪਛਾਨਿਆ ਦੇਖ ਵੀ ਚਾਰ ਮੇਰਾ ਮਨ ਮਾਨਿਆ ਕੀਰਤ ਸੂਰਤ ਮੁਕਤ ਇਕ ਨਾਈ ਤਹੀਂ ਨਿਰੰਜਨ ਰਹੇ ਆਸਮਾਈ ਨਿਜ ਕਰ ਵਿਆਪ ਰਹਾ ਨਿਜ ਠਾਈ ਪੁਸਤਕ ਕਰਹਿ ਕੇਤੇ ਮਨਪ੍ਰੀਤ ਤਨ ਮਨ ਸੂਚੈ ਸਾਚ ਸੋਚੀਤ ਨਾਨਕ ਹਰਪਜ ਨੀਤਾ ਨੀਤ ਗੋੜੀ ਗੁਵਾਰੀ ਮਹੱਲਾ ਪਹਿਲਾ ਨਾ ਮਨ ਮਰੈ ਨਾ ਕਾਰਜ ਹੋਇ ਮਨ ਵਸ ਦੂਤਾ ਦੁਰਮਤ דוਇ ਮਨ ਮਾਨੈ ਗੁਰ ਤੇ ਇਕ ਹੋਇ ਨਿਰਗੁਣ ਰਾਮ ਗੁਣਹਿ ਵਸ ਹੋਇ ਆਪ ਨਿਵਾਰ ਵਿਚਾਰੇ ਸੋਏ ਰਹਾ ਮਨ ਭੂਲੋ ਬੋ ਚਿਤੇ ਵਿਕਾਰ ਮਨ ਭੂਲੋ ਸਿਰ ਆਵੈ ਭਾਰ ਮਨ ਮਾਨੈ ਹਰ ਏਕੰਕਾਰ ਮਨ ਭੂਲੋ ਮਾਇਆ ਘਰ ਜਾਏ ਕਾਮ ਬਰੂ ਦੂਰ ਹੈ ਨਾ ਥਾਂਇ ਹਰ ਭਜ ਪ੍ਰਾਣੀ ਰਸਨ ਰਸਾਇ ਗੈਵ ਰਹਿ ਵਰ ਕੰਚਨ ਸੁਤ ਨਾਰੀ ਬਹੁ ਚਿੰਤਾ ਪੇੜ ਚਾਲੈ ਹਾਰੀ ਜੂਐ ਛੇਲਣ ਕਾਚੀ ਸਾਰੀ ਸੰਪੋ ਸੰਚੀ ਭੈ ਵਿਕਾਰ ਹਰਖ ਸੋਕ ਉਬੇ ਦਰਵਾਰ ਸੁਖ ਸਹਿਜੇ ਜਪ ਰਿਦੈ ਮਰਾਰ ਨਦਰ ਕਰੇ ਤਾਂ ਮੇਲ ਮਲਾਈ ਗੁਣ ਸੰਗ ਰਹਿ ਔਗਣ ਸ਼ਬਦ ਜਿਲਾਇ ਗੁਰਮੁਖ ਨਾਮ ਪਦਾਰਥ ਪਾਏ ਬਿਨ ਨਾਵੇ ਸਭ ਦੂਖ ਨਿਵਾਸ ਮਨਮੁਖ ਮੂੜ ਮਾਇਆ ਚਿਤਵਾਸ ਗੁਰਮੁਖ ਗਿਆਨ ਤੁਰ ਕਰਮ ਲਿਖਿਆਸ ਮਨ ਚੰਚਲ ਧਾਵਤ ਫੁਨ ਧਾਵੈ ਸਾਚੇ ਸੂਚੇ ਮੈਲ ਨਾ ਭਾਵੈ ਨਾਨਕ ਗੁਰਮੁਖ ਹਰ ਗੁਣ ਗਾਵੇ ਗੋੜੀ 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 ਗਵਾਰੀ ਮਹੱਲਾ ਪਹਿਲਾ ਹਉ ਮੈਂ ਕਰਤਿਆ ਨਹਿ ਸੁਖ ਹੋਏ ਮਨ ਮਤ ਝੂਠੀ ਸੱਚਾ ਸੋਏ ਸਗਲ ਬਗੂਤੇ ਭਾਵੈ ਦੂਏ ਸੋ ਕਮਾਵੈ ਤੁਰ ਲਿਖਿਆ ਹੋਏ ਐਸਾ ਜਗ ਦੇਖਿਆ ਜੁਵਾਰੀ ਸਭ ਸੁਖ ਮੰਗੈ ਨਾਮ ਵਿਸਾਰੀ ਰਹਾਉ ਅਦੇਸ਼ਟ ਦਿਸੈ ਤਾਂ ਕਹਿਆ ਜਾਏ ਬਿਨ ਦੇਖੇ ਕਹਿਣਾ ਮਿਰਥਾ ਜਾਏ ਗੁਰਮਕ ਦੀ ਸਹਿ ਸਹਿਜ ਸੁਭਾਈ seva surt ek liv lae sukh mangat dukha agal hoy sagal vikari haar paroe ek bina chhutey mukt na hoy kar kar karta dekhe soe trishna agan shabd bujhay dooja parm sahaj supaaye gurmatti naam hriday vasaye saachi baani har gun gaaye ਤਨ ਮਹਿ ਸਾਚੂ ਗੁਰਮੁਖ ਭਾਉ ਨਾਮ ਬਿਨਾ ਨਾਹੀ ਨਿਜ ਖਾਉ ਪ੍ਰੇਮ ਪ੍ਰਾਇਣ ਪੀਤਮ ਰਾਉ ਨਦਰ ਕਰੇ ਤਾ ਭੂਜੈ ਨਾਉ ਮਾਇਆ ਮੋਹ ਸਰਬ ਜੰਜਾਲਾ ਮਨ ਮੁਖ ਕੋ ਚੀਲ ਕੁਸ਼ਤ ਬਿਕਰਾਲਾ ਸਤਗੁਰ ਸੇਵੇ ਚੂਕੈ ਜੰਜਾਲਾ ਅੰਮ੍ਰਿਤ ਨਾਮ ਸਦਾ ਸੁਖ ਨਾਲਾ ਗੁਰਮੁਖ ਭੂਜੈ ਏਕ ਲਿਵ ਲਾਏ ਨਿਜ ਕਰ ਵਾਸੈ ਸਾਚ ਸਮਾਏ ਜੰਮਣਾ ਮਰਨਾ ਥਾਕ ਰਹਾਏ ਪੂਰੇ ਗੁਰ ਤੇ ਇਹ ਮਤ ਪਾਏ ਕਥਨੀ ਕਥੋਂ ਨਾ ਆਵੈ ਔਰ ਗੁਰ ਪੁੱਛ ਦੇਖਿਆ ਨਾਹੀ ਦਰ ਹੋਰ ਦੁੱਖ ਸੁਖ ਭਾਣੈ ਤਿਸੈ ਰਜਾਏ ਨਾਨਕ ਨੀਚ ਕਹਿ ਲਿਵ ਲਾਇ ਗੌੜੀ ਮਹੱਲਾ ਪਹਿਲਾ ਦੂਜੀ ਮਾਇਆ ਜਗਤ ਚਿਤਵਾਸ ਕਾਮ ਕ੍ਰੋਧ ਅਹੰਕਾਰ ਬਨਾਸ ਦੂਜਾ ਕੌਣ ਕਹਾ ਨਹੀਂ ਕੋਈ ਸਭ ਮੈਂ ਹੈ ਇੱਕ ਨਿਰੰਜਨ ਸੋਈ ਰਹਾਉ ਦੂਜੀ ਦੁਰਮਤ ਆਖੇ ਦੋਏ ਆਵੇ ਜਾਏ ਮਰ ਦੂਜਾ ਹੋਏ ਤਰਨ ਗਗਨ ਨਹਿ ਦੇਖੋ ਦੋਏ ਨਾਰੀ ਪੁਰਖ ਸਬਾਈ ਲੋਏ ਰਵ ਸਸ ਦੇਖੋ ਦੀਪਕ ਉਜਿਆਲਾ ਸਰਬ ਨਿਰੰਤਰ ਪ੍ਰੀਤਮ ਬਾਲਾ ਕਰ ਕਿਰਪਾ ਮੇਰਾ ਚਿਤ ਲਾਇਆ ਸਤਗੁਰੂ ਮੋਕੋ ਏਕ ਬੁਝਾਇਆ ਏਕ ਨਿਰੰਝਨ ਗੁਰਮਖ ਜਾਤਾ ਦੂਜਾ ਮਾਰ ਸ਼ਬਦ ਪਛਾਤਾ ਏਕੋ ਹੁਕਮ ਵਰਤੈ ਸਭ ਲੋਈ ਏਕਸਤੇ ਸਭ ਓਪਤ ਹੋਈ ਰਾਹਾ ਦੂਐ ਖਸਮ ਏਕੋ ਜਾਣ ਗੁਰ ਕੈ ਸ਼ਬਦ ਹੁਕਮ ਪਛਾਨ ਸਗਲ ਰੂਪ ਵਰਨ ਮਨ ਮਾਹੀ ਕਹੋ ਨਾਨਕ ਏਕੋ ਸਲਾਹਿ ਗੌੜੀ ਮਹੱਲਾ ਪਹਿਲਾ ਅਧਿਆਤਮ ਕਰਮ ਕਰੇ ਤਾਂ ਸਾਚਾ ਮੁਗਤ ਭੇਦ ਕਿਆ ਜਾਣੈ ਕਾਚਾ ਐਸਾ ਜੋਗੀ ਜੁਗਤ ਵਿਚਾਰੈ ਪੰਚ ਮਾਰ ਸਾਚ ਉਰ ਧਾਰੈ ਰਹਾਉ ਜਿਸ ਕੈ ਅੰਤਰ ਸਾਚ ਵਸਾਵੈ ਜੋਗ ਜੁਗਤ ਕੀ ਕੀਮਤ ਪਾਵੈ ਰਵ ਸਸ ਏਕੋ ਗ੍ਰਹਿ ਉਦਿਆਨ ਕਰਣੀ ਕੀਰਤ ਕਰਮ ਸਮਾਨ ਏਕ ਸ਼ਬਦ ਇਕ ਭਿਖਿਆ ਮੰਗੈ ਗਿਆਨ ਧਿਆਨ ਜੁਗਤ ਸੱਚ ਜਾਗੈ ਭੈ ਰਚ ਰਹਿ ਨਾ ਬਾਹਰ ਜਾਏ ਕੀਮਤ ਕੌਣ ਰਹਿ ਲਿਵ ਲਾਇ ਆਪੇ ਮੇਲੇ ਪਰਮ ਚੁਕਾਏ ਗੁਰ ਪ੍ਰਸਾਦ ਪਰਮ ਪਦ ਪਾਏ ਗੁਰ ਕੀ ਸੇਵਾ ਸ਼ਬਦ ਵਿਚਾਰ ਹਉ ਮੈਂ ਮਾਰੀ ਕਰਨੀ ਸਾਰ ਜਪ ਤਪ ਸੰਜਮ ਪਾਠ ਪੁਰਾਣ ਕਹੋ ਨਾਨਕ ਅਪਰੰ ਪਰਮਾਨ ਗੌੜੀ ਮਹੱਲਾ ਪਹਿਲਾ ਖਿਮਾ ਗਹੀ ਬ੍ਰਤ ਸੀਲ ਸੰਤੋਖੰ ਰੋਗ ਨਾ ਵਿਆਪੈ ਨਾ ਜਮ ਦੋਖੰ ਮੁਕਤ ਭਏ ਪ੍ਰਭ ਰੂਪ ਨਾ ਰੇਖੰ ਜੋਗੀ ਕੋ ਕੈਸਾ ਡਰ ਹੋਏ ਰੂਖ ਬਿਰਖ ਗ੍ਰਹਿ ਬਾਹਰ ਸੋਏ ਰਹਾਉ ਨਿਰਪਉ ਜੋਗੀ ਨਿਰੰਜਨ ਧਿਆਵੈ ਅਣ ਦਿਨ ਜਾਗੈ ਸਚ ਲਿਵ ਲਾਵੈ ਸੋ ਜੋਗੀ ਮੇਰੇ ਮਨ ਭਾਵੈ ਕਾਲ ਜਾਲ ਬ੍ਰਹਮ ਅਗਨੀ ਜਾਰੀ ਜਰਾ ਮਰਨ ਗਤ ਗਰਬ ਨਿਵਾਰੀ ਆਪ ਤਰੈ ਪਿਤਰੀ ਨਿਸਤਾਰੀ ਸਤਗੁਰ ਸੇਵੇ ਸੋ ਜੋਗੀ ਹੋਏ ਭੈ ਰਚ ਰਹਿ ਸੋ ਨਿਰਪੋ ਹੋਏ ਜੈ ਸਾ ਸੇਵੈ ਤੈ ਸੋ ਹੋਏ ਨਰ ਮਹਿ ਕੇਵਲ ਨਿਰਪੋ ਨਾਉ ਅਨਾਥਾ ਨਾਥ ਕਰੇ ਬਲ ਜਾਉ ਪੁਨਰਪ ਜਨਮ ਨਾਹੀ ਗੁਣ ਗਾਉ ਅੰਤਰ ਬਾਹਰ ਏਕੋ ਜਾਣੈ ਗੁਰ ਕਾ ਸ਼ਬਦੇ ਆਪ ਛਾਣੈ ਸਾਚੈ ਸ਼ਬਦ ਦਰਨੀ ਸਾਣ ਸ਼ਬਦ ਮਰੈ ਤਿਸ ਨਿਜਕਰਵਾਸਾ ਆਵੇ ਨਾ ਜਾਵੇ ਚੂਕੈ ਆਸਾ ਗੁਰ ਕੈ ਸ਼ਬਦ ਕਮਲ ਪਰਗਾਸਾ ਜੋ ਦੀਸੈ ਸੋ ਆਸਨ ਰਾਸਾ ਕਾਮ ਕ੍ਰੋਧ ਬਿਕ ਭੂਖ ਪਿਆਸਾ ਨਾਨਕ ਬਿਰਲੇ ਮਿਲੈ ਉਦਾਸਾ ਗੌੜੀ ਮਹੱਲਾ ਪਹਿਲਾ ਐਸੋ ਦਾਸ ਮਿਲੈ ਸੁਖ ਹੋਈ ਦੁਖ ਵਿਸਰੈ ਪਾਵੈ ਸਚ ਸੋਈ ਦਰਸ਼ਨ ਦੇਖ ਭਈ ਮਤ ਪੂਰੀ 86 ਮੱਜਨ ਚਰਨਾ ਧੂਰੀ ਰਹਾ ਨੇਤਰ ਸੰਤੋਖੇ ਏਕ ਲਿਵ ਤਾਰਾ ਜੇਵਾ ਸੂਚੀ ਹਰ ਰਸ ਸਾਰਾ ਸੱਚ ਕਰਨੀ ਅਬ ਅੰਤਰ ਸੇਵਾ ਮਨ ਤ੍ਰਿਪਤਾਸਿਆ ਅਲਖ ਅਭੇਵਾ ਜਹ ਜਹ ਦੇਖੋ ਤੈ ਤੈ ਸਾਚਾ ਬਿਨ ਬੂਝੇ ਝਗਰਤ ਜਗ ਕਾਚਾ ਗੁਰ ਸਮਝਾਵੇ ਸੋਜੀ ਹੋਈ ਗੁਰਮੁਖ ਵਿਰਲਾ ਬੂਜੈ ਕੋਈ ਕਰ ਕਿਰਪਾ ਰੱਖੋ ਰਖਵਾਲੇ ਬਿਨ ਬੂਜੇ ਪਸ਼ੂ ਭਏ ਬੇਤਾਲੇ ਗੁਰ ਕਹਿਆ ਅਵਰ ਨਹੀਂ ਤੂਜਾ ਕਿਸ ਕੋ ਦੇਖ ਕਰੋਂ ਅਨ ਪੂਜਾ ਸੰਤ ਹੀਤ ਪ੍ਰਭ ਤਰੇ ਭਵਨ ਧਾਰੇ ਆਤਮ ਚੀਨੈ ਸੋ ਤਤ ਵਿਚਾਰੀ ਸਾਚਿ ਹਿਰਦੈ ਸਚ ਪ੍ਰੇਮ ਨਿਵਾਸ ਰਣਵਤ ਨਾਨਕ ਹਮਤਾ ਕੇ ਦਾਸ ਗੌੜੀ ਮਹੱਲਾ ਪਹਿਲਾ ਬ੍ਰਹਮੈ ਗਰਭ ਕੀਆ ਨਹੀਂ ਜਾਣਿਆ ਵੇਦ ਕੀ ਬਿਪਤ ਪੜੀ ਪਛਤਾਨਿਆ ਜਹ ਪ੍ਰਭ ਸਿਮਰੇ ਤਹੀਂ ਮਨ ਮਾਨਿਆ ਐਸਾ ਗਰਭ ਬੁਰਾ ਸੰਸਾਰੈ ਜਿਸ ਗੁਰ ਮਿਲੈ ਤਿਸ ਗਰਭ ਨਵਾਰੈ ਰਹਾ ਬਾਲ ਰਾਜਾ ਮਾਇਆ ਅਹੰਕਾਰੀ ਜਗਨ ਕਰੈ ਬਹੁ ਭਾਰ ਅਫਾਰੀ ਬਿਨ ਗੁਰ ਪੂਛੇ ਜਾਏ ਪਿਆਰੀ ਹਰੀ ਚੰਦ ਦਾਨ ਕਰੈ ਜਸ ਨੇਵੈ ਬਿਨ ਗੁਰ ਅੰਤ ਨਾ ਪਾਏ ਅਭੇਵੈ ਆਪ ਭਲਾਏ ਆਪੇ ਮਤ ਦੇਵੈ ਦੁਰਮਤ ਹਰਨਾਕਿ ਸੁ ਦੁਰਾਚਾਰੀ ਪ੍ਰਵ ਨਾਰਾਇਣ ਗਰਭ ਪ੍ਰਹਾਰੀ ਪ੍ਰਹਿਲਾਦ ਪੁਦਾਰੀ ਕਿਰਪਾ ਧਾਰੀ ਭੂ ਲੋ ਰਾਵਣ ਮੁਗਧ ਅਚੇਤ ਲੂਟੀ ਲੰਕਾ ਸੀਸ ਸਮੇਤ ਗਰਭ ਗਿਆ ਬਿਨ ਸਤਗੁਰੇ ਹੇਤ ਸਹਿਸ ਬਾਹੂ ਮਦਕੀਟ ਮਹਿ ਖਾਸਾ ਹਰ ਨਾਕਿਸ਼ਲੇ ਨਖੋ ਬਿਦਾਸਾ ਦੇਤ ਸੰਘਾਰੇ ਬਿਨ ਭਗਤ ਅਭਿਆਸਾ ਜਰਾ ਸੰਧ ਕਾਲ ਜਮਨ ਸੰਘਾਰੇ ਰਕਤ ਬੀਜ ਕਾਲ ਨੇਮ ਬਿਦਾਰੀ ਦੇਤ ਸੰਘਾਰ ਸੰਤ ਨਿਸਤਾਰੇ ਆਪੇ ਸਤਗੁਰ ਸ਼ਬਦ ਵਿਚਾਰੇ ਦੂਜੇ ਭਾਏ ਦੇਤ ਸੰਘਾਰੇ ਗੁਰਮੁਖ ਸਾਚ ਭਗਤ ਨਿਸਤਾਰੇ ਬੂਡਾ ਦੁਰਜੋਦਨ ਪਤ ਖੋਈ ਰਾਮ ਨਾ ਜਾਣਿਆ ਕਰਤਾ ਸੋਈ ਜਨ ਕੋ ਦੁਖ ਪਚੈ ਦੁਖ ਹੋਈ ਜਨ ਮੇ ਜੈ ਗੁਰ ਸ਼ਬਦ ਨਾ ਜਾਣਿਆ ਕਿਉ ਸੁਖ ਪਾਵੈ ਭਰਮ ਭੁਲਾਨਿਆ ਇਕ ਤਿਲ ਭੂਲੇ ਬਹੋਰ ਪਛਤਾਨਿਆ ਕੰਸ ਕੇਸ ਚੰਡੂਰ ਨਾ ਕੋਈ ਰਾਮ ਨਾ ਚੀਨਿਆ ਆਪਣੀ ਪਤ ਖੋਈ ਬਿਨ ਜਗਦੀਸ਼ ਨਾ ਰਾਖੈ ਕੋਈ ਵੀਨ ਗੁਰ ਗਰਬ ਨਾ ਮੀਟਿਆ ਜਾਏ ਗੁਰਮਤ ਧਰਮ ਧੀਰ ਜਹਰ ਨਾਏ ਨਾਨਕ ਨਾਮ ਮਿਲੇ ਗੁਣ ਗਾਏ ਗੋੜੀ ਮਹੱਲਾ